ਜਿਨ੍ਹਾਂ ਲੋਕਾਂ ਦਾ ਬੀਪੀ ਵੱਧਦਾ ਜਾਂ ਟਾਈਪ ਵਨ ਡਾਇਬਟੀ ਹੈ, ਯੂਰਿਕ ਐਸਿਡ ਵੱਧਦਾ ਜਾਂ ਪੇਟ ਦੀ ਕੋਈ ਵੀ ਹੋਰ ਬਿਮਾਰੀ ਹੈ, ਇਹਦੇ ਵਾਸਤੇ ਇਹ ਬਹੁਤ ਹੀ ਲਾਹੇਵੰਦ ਆ ਪ੍ਰੀਮੀਅਮ ਘਿਓ। ਜਿਹੜੀ ਸਾਹੀਵਾਲ ਨਸਲ ਦੀਆਂ ਗਾਵਾਂ ਹੁੰਦੀਆਂ ਨੇ, ਉਹਨਾਂ ਦੇ ਦੁੱਧ ਤੋਂ ਤਿਆਰ ਕੀਤਾ ਜਾਂਦਾ ਇਹ। ਅਸੀਂ ਹੱਥਾਂ ਨਾਲ ਚੁਆਈ ਕਰਦੇ ਹਾਂ ਦੁੱਧ ਗਾਵਾਂ ਦਾ ਤੇ ਫਿਰ ਇਹਨੂੰ ਆਪਣੇ ਘਰੇ ਲਿਜਾ ਕੇ ਇਹਨੂੰ ਕਾੜਦੇ ਹਾਂ ਮਿੱਟੀ ਦੇ ਬਰਤਨਾਂ 'ਚ। ਸਾਰਾ ਦਿਨ ਇਹ ਕੱਢਦਾ ਰਹਿੰਦਾ। ਸ਼ਾਮ ਨੂੰ ਇਹਨੂੰ ਠੰਡਾ ਕਰਕੇ ਜਾਗ ਲਾਉਂਦੇ ਹਾਂ ਤੇ ਸਵੇਰ ਨੂੰ ਹੱਥਾਂ ਨਾਲ ਰੜਕਦੇ ਹਾਂ। ਮੱਖਣ ਜਿਹੜਾ ਹੁੰਦਾ, ਉਹਨੂੰ ਮਿੱਟੀ ਦੇ ਭਾਂਡੇ ਵਿੱਚ ਹੀ ਅਸੀਂ ਬਣਾਉਂਦੇ ਹਾਂ। ਦੂਜੇ ਨੰਬਰ ਵਾਲਾ ਜਿਹੜਾ ਘਿਓ ਵੀਰ ਜੀ, ਇਹ ਕੇਸਰ ਯੁਕਤ ਘਿਓ ਆ ਤੇ ਮਤਲਬ ਜੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਸਰੀਰਕ ਕਮਜ਼ੋਰੀ ਹੈ, ਕਿਸੇ ਦੇ ਗੋਡੇ ਦਰਦ ਕਰਦੇ ਆ ਜਾਂ ਜਿਹੜੇ ਬੱਚੇ ਜਿੰਮ ਜਾਂਦੇ ਆ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਇਹ ਤੀਸਰੇ ਨੰਬਰ ਵਾਲਾ ਘਿਓ ਵੀਰ ਜੀ, ਇਹ ਤ੍ਰਿਫਲਾ ਯੁਕਤ ਘਿਓ ਆ। ਇਹ ਅੱਖਾਂ ਦੇ ਮਤਲਬ ਰੋਸ਼ਨੀ ਵਾਸਤੇ, ਅੱਖਾਂ ਦੇ ਵਿੱਚ ਲਾਲੀ ਹੈ, ਕੋਈ ਵੀ ਡਾਰਕ ਸਰਕਲ ਹੈ ਅੱਖਾਂ ਦੇ ਆਲੇ ਦੁਆਲੇ, ਉਹਦੇ ਵਿੱਚ ਬਹੁਤ ਹੀ ਫਾਇਦੇਮੰਦ ਆ। ਤੇ ਦੂਸਰੇ ਨੰਬਰ ਤੇ ਪੇਟ ਦੇ ਵਿੱਚ ਵੀਰ ਜੀ ਗੈਸ ਬਣੀ ਰਹਿੰਦੀ ਹੈ, ਐਸਿਡ ਬਣਿਆ ਰਹਿੰਦਾ, ਮਤਲਬ ਆਪਣੀ ਆਂਤ ਜਿਹੜੀ ਉਹ ਸਾਫ਼ ਨਹੀਂ ਹੁੰਦੀ, ਉਹਦੇ ਵਾਸਤੇ ਬਹੁਤ ਫਾਇਦੇਮੰਦ ਆ। ਵੀਰ ਜੀ, ਜਿਹੜਾ ਇਹ ਘਿਓ ਆ ਨਾ, ਇਹ ਖਾਣ ਦੇ ਵਿੱਚ ਤਾਂ ਲਾਭਦਾਇਕ ਹੈਗਾ ਹੀ ਹੈ, ਪਰ ਜੇ ਇਹਨੂੰ ਤੁਸੀਂ ਦੋ ਦੋ ਬੂੰਦਾਂ ਰਾਤ ਨੂੰ ਨੱਕ ਦੇ ਵਿੱਚ ਪਾ ਲਵੋ ਪੈਣ ਲੱਗੇ, ਇਹਦੇ ਨਾਲ ਡਿਪਰੈਸ਼ਨ, ਮਿਰਗੀ, ਮਤਲਬ ਇਦਾਂ ਦੇ ਕਈ ਵਿਕਾਰ ਆ ਜਿਹੜੇ ਉਹ ਤੁਹਾਡੇ ਦੂਰ।